ਲਓ ਵੀ ਦੋਸਤੋ, ਅੱਜ ਖੇਤ ਦੇ ਵਿੱਚ ਮਗਰ ਤੁਸੀਂ ਵੇਖ ਰਹੇ ਜੇ ਗੰਨਿਆਂ ਦਾ ਖੇਤ ਆ ਤੇ ਮੇਰੇ ਨਾਲ ਇੱਕ ਜਿਹੜੀ ਸ਼ਖਸੀਅਤ ਆ, ਉਹ ਇੱਕ ਹਰਜਿੰਦਰ ਗਲੋਟੀ, ਜਿਹਦੀ ਕਿ ਮੰਨੀ ਪਰਮੰਨੀ ਆਵਾਜ਼ ਆ, ਗਾਇਕ ਆ। ਤੇ ਮੈਂ ਆਖਿਆ ਵੀ ਅੱਜ ਲਾਹਾ ਲੈ ਲਈਏ ਕੋਈ। ਸਰੋਂ ਵੀ ਵਿੱਚ ਫੁੱਲ ਵੀ ਬੜੇ ਖਿੜੇ ਹੋਏ ਆ ਸਰੋਂ ਦੇ ਵੀ ਤੇ ਕਮਾਦ ਬੜਾ ਹਰਿਆ, ਤੇ ਮੈਂ ਆਖਿਆ ਵੀ ਇਹਨਾਂ ਤੋਂ ਕੋਈ ਦੋ ਚਾਰ ਲਾਈਨਾਂ ਅੱਜ ਸੁਣ ਲਈਏ। ਹਾਂਜੀ ਹਰਜਿੰਦਰ ਜੀ।
ਲਓ ਜੀ ਪ੍ਰਧਾਨ ਸਾਹਿਬ, ਤੇ ਪ੍ਰਧਾਨ ਸਾਹਿਬ, ਅ, ਮੈਂ ਆਪਦੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਚਾਹਣ ਵਾਲਿਆਂ ਨੂੰ ਦੱਸ ਦਿਆਂ ਵੀ ਤਾਂ ਕਿ ਨੇ ਕਿ ਸਾਡੀ ਸਾਹਿਤ ਸਭਾ ਦੇ ਪ੍ਰਧਾਨ ਹੈ ਸੀਗੇ ਤੇ ਤਮੰਨਾ ਹੈ ਕਿ ਹੋਣੇ ਵੀ ਚਾਹੀਦੇ ਆ, ਐਦਾਂ ਦੇ ਪ੍ਰਧਾਨ ਹੋਣੇ ਚਾਹੀਦੇ ਆ ਜਿਹੜੇ ਸਰਗਰਮ ਰਹਿੰਦੇ ਆ ਆਪਦੇ ਕੰਮ 'ਚ, ਨੌਲੇਜ ਹੈ ਮਤਲਬ ਆਪਣੇ ਲਿਟਰੇਚਰ ਦੀ, ਪੰਜਾਬੀ ਕਲਚਰ ਨੂੰ ਪਿਆਰ ਕਰਦੇ ਆ। ਤੇ ਅ, ਰਹੀ ਗੱਲ ਅ, ਇਹਨਾਂ ਦੀ ਆਵਾਜ਼, ਇੱਕ ਜਿਹੜੀ ਇਹਨਾਂ ਨੇ ਗੱਲ ਕੀਤੀ ਆ, ਤੇ ਚਲੋ ਸ਼ੁਰੂਆਤ ਸੁਰ ਤੋਂ ਕਰਦੇ ਆ, ਤੇ ਕਿਉਂਕਿ ਸੁਰ ਜਿਹੜਾ ਕਹਿੰਦੇ ਉੱਤਮ ਹੁੰਦਾ। ਵੇ ਸੱਜਣਾ ਕਦੇ ਰਿਸ਼ਤਾ ਸੀ ਜਿਵੇਂ ਫੁੱਲਾਂ ਵਿੱਚ ਖੁਸ਼ਬੂ, ਹੁਣ ਸਾਡੇ ਨਾਲ ਪਾ ਜੁਦਾਈਆਂ ਦੂਰ ਗਿਆ ਏ ਹੋ।
ਹੂੰ
ਹੁਣ ਸਾਡੇ ਨਾਲ ਪਾ ਜੁਦਾਈਆਂ ਦੂਰ ਗਿਆ ਏ ਹੋ। ਵੇ ਸੱਜਣਾ ਕਦੇ ਰਿਸ਼ਤਾ ਸੀ। ਔਰ ਇਹ ਜਿਹੜੀ ਇੱਕ ਦਰਦ ਭਰੀ ਲਾਈਨ ਹੈ, ਇਹ ਪ੍ਰਧਾਨ ਸਾਹਿਬ ਦੀ ਲਿਖਤ ਹੈ, ਸ਼੍ਰੀ buta gulamiwala ਜੀ ਦੀ, ਮੇਰੇ ਵੀਰ ਦੀ। ਇਹ ਗਾਣਾ ਰਿਕਾਰਡ ਹੁੰਦੇ ਹੁੰਦੇ ਉਹਨਾਂ ਟਾਈਮਾਂ 'ਚ ਰਹਿ ਗਿਆ, ਪਰ ਹੁਣ ਇੱਥੇ ਦਿਲ 'ਚ ਹੈਗਾ ਤੇ ਤਾਂ ਕਰਕੇ ਇਹਨੂੰ ਕਰਾਂਗੇ।
<laughs> ਤੇ ਅ, ਦੋਸਤੋ ਵੇਖੋ, ਅ, ਤੁਸੀਂ ਸੁਣ ਹੀ ਲਿਆ ਕਿ ਕਿੰਨੀ ਵੱਡੀ ਆਵਾਜ਼ ਏ, ਪਰ ਜੋ ਸਾਨੂੰ ਬੈਨੀਫਿਟ ਮਿਲਣਾ ਚਾਹੀਦਾ ਸੀ ਉਹ ਹਾਲੇ ਤੱਕ ਸ਼ਾਇਦ ਸਾਡੀ ਕਿਸਮਤ ਪਤਾ ਨਹੀਂ ਕਿਸ ਤਰ੍ਹਾਂ ਦੀ, ਨਹੀਂ ਮਿਲਿਆ। ਤੁਹਾਡੇ ਕੋਲ ਆਸ ਕਰਾਂਗੇ ਜੇ ਤੁਹਾਨੂੰ ਆਵਾਜ਼ ਚੰਗੀ ਲੱਗਦੀ ਆ ਤੇ ਤੁਸੀਂ ਸਾਨੂੰ ਸਹਿਯੋਗ ਦਿਓ ਤੇ ਇਸ ਆਵਾਜ਼ ਨੂੰ ਆਪਾਂ ਅੱਗੇ ਲੈ ਕੇ ਆਈਏ। ਤੇ ਕੀ ਕਹੋਗੇ ਰਜਿੰਦਰ ਜੀ?
ਬਿਲਕੁਲ ਜੀ, ਉਹ ਤਾਂ ਪ੍ਰਧਾਨ ਸਾਹਿਬ ਗੱਲ ਹੈ ਹੀ ਆ, ਹਰ ਬੰਦਾ ਚਾਹੁੰਦਾ ਕਿ ਰੱਬ ਨੇ ਜਿਹੜਾ ਵੀ ਉਹਨੂੰ ਗੁਣ ਬਖਸ਼ਿਆ ਉਹਦੇ ਚੋਂ ਅੱਗੇ ਆਵੇ, ਹਨਾ ਵੀ ਹਰ ਇੱਕ ਹਰ ਚੀਜ਼ ਦੀ ਲੋੜ ਆ ਆਪਾਂ ਨੂੰ ਸਮਾਜ ਦੇ ਵਿੱਚ ਰਹਿਣ ਵਾਸਤੇ।
ਮੈਂ ਅੱਗੇ ਆਵਾਂ।
ਤੇ ਚਲੋ ਮੈਂ ਅ, ਛੋਟੀ ਉਮਰ 'ਚ ਹੀ ਬੜੇ ਤਗੜੇ ਤਗੜੇ ਉਸਤਾਦਾਂ ਨਾਲ ਹੱਥ ਪੈ ਗਿਆ ਸੀਗਾ, ਪਰ ਕੁਝ ਘਰੇਲੂ ਕਾਰਨਾਂ ਕਰਕੇ ਲਾ ਲਓ ਤੇ ਕੁਝ ਹੁੰਦਾ ਫਰਕ, ਹੁਣ ਕੀ ਕਹੀਏ, ਕੋਈ ਗੱਲਾਂ ਮਤਲਬ ਵੀ ਹਾਂ, ਤੇ ਕਈ ਗੱਲਾਂ ਦਿਲ 'ਚ ਹੀ ਰਹਿਣੀਆਂ ਚਾਹੀਦੀਆਂ, ਨਹੀਂ ਤਾਂ ਬੜਾ ਫਿੱਕ ਜਿਹਾ ਪੈ ਜਾਂਦਾ ਕਈ ਚੀਜ਼ਾਂ ਦਾ।
ਹਾਂ। ਸਮਾਂ ਹੁੰਦਾ। ਹਾਂ।
ਤੇ ਚਲੋ ਕੋਈ ਕਰਾਂਗੇ ਜੀ ਜ਼ਰੂਰ, ਤਿਆਰੀਆਂ ਹੈਗੀਆਂ ਬਥੇਰੀਆਂ।
ਓਕੇ, ਠੀਕ ਹੈ ਜੀ।
ਤੇ ਹੋਰ ਤੁਸੀਂ ਪ੍ਰਧਾਨ ਸਾਹਿਬ ਹੋਰ?
ਬਹੁਤ ਨਹੀਂ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮਿਲੇ।
ਤੇ ਮੈਂ ਇੱਕ ਇੱਕ ਗੱਲ ਜ਼ਰੂਰ ਹੈ, ਮਤਲਬ ਕਹਿੰਦਾ ਕਮਾਲ ਦੀ ਚੀਜ਼ ਹੈ, ਇਹਨਾਂ ਦੀ ਲਿਖਤ ਆ ਉਹ।
ਅੱਜ ਬੜਾ ਨਜ਼ਾਰਾ ਆਇਆ ਖੇਤ ਦੇ ਵਿੱਚ। <laughs>
ਕੁਝ ਮਾਰ ਗਈਆਂ ਸਾਨੂੰ ਮਜਬੂਰੀਆਂ, ਕੁਝ ਸੱਜਣਾ ਨੇ ਪਾ ਲਈਆਂ ਦੂਰੀਆਂ। ਕੁਝ ਮਾਰ ਗਈਆਂ ਸਾਨੂੰ ਮਜਬੂਰੀਆਂ, ਕੁਝ ਸੱਜਣਾ ਨੇ ਪਾ ਲਈਆਂ ਦੂਰੀਆਂ। ਜਦੋਂ ਸੱਜਣਾ ਨੇ ਪਾ ਲਈਆਂ ਦੂਰੀਆਂ ਤੇ ਜ਼ਿੰਦਗੀ ਤਬਾਹ ਹੋ ਗਈ।
ਉਹ ਸਾਡੇ ਸੱਜਣ, ਸਾਡੇ ਸੱਜਣ ਕਤਲ ਕਰ ਛੁੱਟ ਗਏ ਤੇ ਸਾਨੂੰ ਤੇ ਸਜ਼ਾ ਹੋ ਗਈ, ਹਾਏ ਤੇ ਸਾਨੂੰ ਤੇ ਸਜ਼ਾ ਹੋ ਗਈ। ਇਹ ਵੀ ਲਿਖਤ ਹੈ ਪ੍ਰਧਾਨ ਸਾਹਿਬ ਦੀ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਐਂਡ ਆਪਾਂ ਛੇਤੀ ਕਰ ਦਈਏ ਹੁਣ ਆਪਾਂ ਗਾਂ।
ਬਸ ਹੁਣ ਅਗਲੀ ਚ ਕਰਾਂਗੇ।
ਹਾਂਜੀ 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 ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ, ਜਿਉਂਦੇ ਵਸਦੇ ਰਹੋ।
ਓਕੇ ਆ, ਚਲੋ ਸਤਿ ਸ੍ਰੀ ਅਕਾਲ ਜੀ। ਸ਼ੇਅਰ ਜ਼ਰੂਰ ਕਰਿਆ ਜੀ, ਸ਼ੇਅਰ ਜ਼ਰੂਰ ਕਰਿਆ ਵੱਧ ਤੋਂ ਵੱਧ।
ਹਾਂ ਬਿਲਕੁਲ, ਜੇ ਚੰਗੀ ਲੱਗੇ ਤੇ ਦੱਬ ਕੇ ਸ਼ੇਅਰ ਕਰ ਦਿਆ ਜੀ।
ਹਾਂ, Okay okay okay.